ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਦਿਨ ਐਤਵਾਰ ਦਾ ਕਿਵੇਂ ਲੰਘਿਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਵਧੀਆ।
ਤੇ ਚੱਲ ਰਿਹਾ ਕੰਮ। ਤੇ ਬਾਈ ਉਰੀ ਰੰਗਣ ਆਏ ਹੋਏ ਨੇ ਚੁੰਨੀਆਂ। ਆਹ ਕੀ ਰੰਗਾਏਗਾ?
ਇਹ ਆਪਾਂ ਹੁਣ ਸਰਦੀਆਂ 'ਚ ਮੋਰਨੀ ਵਾਲਿਆਂ ਨਾਲ ਐਡਜਸਟਮੈਂਟ ਕੀਤੀ ਆ, ਇਹਨਾਂ ਨੂੰ ਆਫ ਵਾਈਟ ਕਰਾਂਗੇ।
ਅੱਛਾ।
ਗਰਮੀਆਂ 'ਚ ਤਾਂ ਆਪਾਂ ਮੋਰਨੀ ਵਾਲੇ ਕਾਟਨ ਤੇ ਬਣਾਏ ਸੀ, ਹੁਣ ਆਪਾਂ ਰਾਅ ਸਿਲਕ ਤੇ ਬਣਾਵਾਂਗੇ।
ਅੰਦਰ ਕਿਹੜਾ ਡਿਜ਼ਾਈਨ ਲਾਇਆ ਉਹ ਦਿਖਾਓ, ਆ ਜਾਓ। ਤੇ ਆਹ ਸਾਡੀ ਆ ਗਈ ਘਰ ਦਾ ਮਿੰਨੀ ਜੰਗਲ।
ਆਫ ਵਾਈਟ ਬਈ।
ਆਓ ਬੈਠ, ਬੰਦ ਹੀ ਕਰਦੇ ਮਸ਼ੀਨ। ਕਿਹੜਾ ਡਿਜ਼ਾਈਨ ਲਾਇਆ ਹੋਇਆ ਅੱਜ?
ਐਵੇਂ ਵੀ ਨੈਕ ਬਣੂਗਾ ਤੇ ਇਹਦੇ ਬਾਜੂ ਪਹੁੰਚੇ ਬਣਨਗੇ ਹੈਵੀ।
ਅੱਛਾ, ਆਹ ਬਣਾਈਆਂ ਨੇ।
ਹੂੰ ਹੂੰ ਇਹ ਕਸਟਮਰ ਦਾ ਸੂਟ ਆ। ਇਹ ਆਲਰੇਡੀ ਸਾਰੀ ਕਸਟਮਰ ਦੇ ਨੇ, ਜਿਹਦੇ ਵਿੱਚ ਇੱਕ ਅੱਧਾ ਵਾਧੂ ਹੋਇਆ ਤਾਂ ਆਪਾਂ ਲਾਈਵ 'ਚ ਪਾ ਦਾਂਗੇ।
ਅੱਛਾ, ਵਾਧੂ ਚ ਕੋਈ ਵੀ ਨਹੀਂ ਹੈਗਾ।
ਹਾਂਜੀ। ਨਹੀਂ ਮਿਲਦਾ ਮਿਲਦਾ।
ਇਸ ਤੋਂ ਬਾਅਦ ਕਿਹੜਾ ਡਿਜ਼ਾਈਨ ਲਾਉਣਾ?
ਇਸ ਤੋਂ ਬਾਅਦ ਵੀ ਦੇਖਦੇ ਹਾਂ, ਹੈਵੀ ਲਾਵਾਂਗੇ।
ਇੱਕੋ ਤਿਆਰ ਕਰਿਆ ਪਿਆ, ਉਹ ਕਿਹੜਾ ਕਰਤਾ ਤਿਆਰ ਜਿਹੜਾ ਰਾਤ ਬਣਾਇਆ ਸੀ ਉਹ ਦਿਖਾਇਓ।
ਮੈਨੂੰ ਯਾਦ ਜੀ ਨਹੀਂ।
ਤੇ ਬਾਈ ਸ਼ੇਅਰ ਕਰ ਦਿਓ, ਪੇਜ ਫੋਲੋ ਕਰ ਲਿਓ,
ਅੱਛਾ, ਇਹਦਾ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਆਪਾਂ ਅੱਜ ਹੈਵੀ।
10,000 ਫੋਲੋਅਰ ਕਰ ਦਿਓ ਬਾਈ ਆਹ ਵੀਡੀਓ ਨਾਲ। ਤੁਹਾਡਾ ਧੰਨਵਾਦ ਹੋਊ ਸਾਰਿਆਂ ਦਾ। Ravneet Kaur Sidhu follow page ਹੈ ਨਾ। ਇੰਸਟਾ ਤੇ ਲਾਈਵ ਹੋਵਾਂਗੇ ਅੱਜ, ਅੱਜ ਫੇਸਬੁੱਕ ਤੇ ਹੋਵਾਂਗੇ।
ਨਾ ਜੀ, ਬਹੁਤ ਨਾ ਥੱਕ ਗਏ ਅੱਜ ਸਾਰਾ ਦਿਨ ਇੰਨਾ ਬਿਜੀ ਰਿਹਾ ਨਾ ਮੈਂ ਰੋਟੀ ਵੀ ਨਹੀਂ ਖਾਧੀ, ਨਾ ਦੁਪਹਿਰੇ, ਨਾ ਚਾਹ ਪੀਤੀ ਆ।
ਥੱਕ ਗਏ ਅੱਜ? ਕਿਉਂ? ਚੱਲ ਵਧੀਆ, ਕੰਮ ਲੱਗੀ ਹੋਈਆਂ।
ਆ ਦੇਖੋ।
ਨਹੀਂ ਆਹ ਬਣਾਇਆ ਡਿਜ਼ਾਈਨ। ਅੱਛਾ, ਥੋੜਾ ਪ੍ਰੈਸ ਪ੍ਰੂਸ ਕਰਨ ਵਾਲਾ ਹਨਾ।
ਹਾਂ ਹਾਂ,
ਆਹ ਵੇਖ ਲਓ ਬਾਈ ਡਿਜ਼ਾਈਨ। ਆਹ ਕੀ ਬਣਿਆ ਤਿਤਲੀਆਂ ਜਿਹੀਆਂ।
ਇਹ ਐਂ ਬਣਦੇ ਨੇ।
ਅੱਛਾ, ਅਲੱਗ ਅਲੱਗ ਕਲਰਾਂ ਦੀ ਹਨਾ।
ਹੂੰ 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 ਹੂੰ
ਆਹ ਇਹਦਾ ਬਾਜੂ ਪਹੁੰਚਾ ਗਿਆ, ਇਸ ਤਰ੍ਹਾਂ ਦੀ ਹੈਗਾ। ਇਹ ਚੋਂ ਇਹ ਤਾਂ ਵਿਕੇ ਹੋਏ ਨੇ ਸਾਰੇ।
ਨਹੀਂ, ਇਹਦੇ ਚ ਤਾਂ ਦੋ ਹੀ ਸੇਲ ਨੇ ਹਜੇ।
ਤੇ ਕਲਰ ਕਿਹੜੇ ਕਿਹੜੇ ਚ ਸੇਲ ਕਰਨੇ ਆ ਜਿਹੜੇ ਰਹਿੰਦੇ ਹੈਗੇ?
ਫਿਰ ਆਪਾਂ ਲਾਈਵ 'ਚ ਦਿਖਾਵਾਂਗੇ ਸਾਰਿਆਂ ਨੂੰ, ਸਾਰਿਆਂ ਨੂੰ ਲਾਈਵ। ਇਹ ਰਸਟ ਕਲਰ 'ਚ ਬਣਾਏ ਨੇ ਸੂਟ, ਆਹ ਵਾਲੇ ਕਲਰ 'ਚ ਬਣਾਏ ਨੇ ਭੈਣੇ, ਆਹ ਵਾਲੇ ਕਲਰ 'ਚੋਂ ਕਢਾਈ ਕੀਤੀ ਆਪਾਂ।
ਅੱਛਾ ਅੱਛਾ ਅੱਛਾ, ਕੱਪੜਾ ਕੀ ਹੈਗਾ?
ਹਾਂਜੀ। ਕਰੇਵ ਜੀ, ਨੈਚੁਰਲ ਕਰੇਵ।
ਨੈਚੁਰਲ ਕਰੇਵ ਹੈ। ਤੇ ਆਹ ਐ ਚੱਲਦੀ ਆ ਬਾਈ ਮਸ਼ੀਨ, ਦੇਖ ਲਓ। ਆਹ ਕੀ ਲਾਇਆ ਉੱਪਰ ਜਰੀ?
ਕੀ?
ਇਹ ਕਢਾਈ ਜਰੀ ਦੀ ਆ।
ਹਾਂ ਹਾਂ,
ਤੇ ਮਸ਼ੀਨ ਬਾਰੇ ਵੀ ਜਾਣਕਾਰੀ ਦੇਵਾਂ ਇੱਕ ਦਿਨ।
ਆ ਜਾਓ ਜੀ।
ਤੇ ਕਿੰਨੀਆਂ ਕੁ ਦੁਨੀਆ ਰੰਗ ਤੇ ਅੱਜ?
ਸਾਰੀਆਂ ਤਾਂ ਕੀਤੀਆਂ ਨਹੀਂ ਭਾਈ, ਅੱਧੀਆਂ ਛੱਡ ਕੇ ਜਾਊ, ਅੱਧੀਆਂ ਕੀ ਕਰਕੇ ਜਾਊ।
ਕਿਵੇਂ ਆ? ਠੀਕ ਹੈ।
ਆ ਦੇਖੋ,
ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਠੀਕ ਹੈ ਜੀ, ਠੀਕ ਹੈ।
ਜਮਾ?
ਹਾਂ, ਠੀਕ ਹੈ ਜੀ।
ਅੱਛਾ, ਕਾਟੋ
ਹਾਂਜੀ।
ਆ ਦੇਖੋ,
ਫੁੱਲਾਂ ਤੇ।
ਹਾਂਜੀ।
ਠੀਕ ਆ ਬਾਈ। ਤੇ ਆ ਬਾਈ ਚੁੰਨੀਆਂ ਰੰਗਣ ਵਾਲਾ ਭਰਾ ਬਹੁਤ ਮਿਹਨਤੀ ਬੰਦਾ। ਕਿਵੇਂ ਹੋ ਬਾਈ?
ਠੀਕ ਠਾਕ ਜੀ।
ਰੰਗ ਤਾਂ ਤੇ ਆਹ ਚੁੰਨੀਆਂ ਰੰਗੀਆਂ ਨੇ ਤਾਂ ਉੱਚਾ ਬੋਲੋ ਰਾਜਾ।
ਆ ਦੇਖੋ,
ਇਹ ਕੀ ਹੈਗਾ?
ਇਹ ਚੁੰਨੀ ਇਹਦੇ ਨਾਲ, ਸੂਟ ਨਾਲ। ਆ ਦੇਖੋ।
ਅੱਛਾ, ਆਹ ਸੂਟ ਨਾਲ ਚੁੰਨੀ ਆ। ਆਹ ਕਲਰ ਮਿਲਿਆ ਨੇ, ਜਿਵੇਂ ਆਹ ਨੀਲਾ ਕਲਰ, ਆਹ ਨੀਲਾ ਆ ਗਿਆ, ਸੰਤਰੀ ਸੰਤਰੀ ਆ ਗਿਆ, ਗ੍ਰੀਨ ਗ੍ਰੀਨ ਆ ਗਿਆ ਤੇ ਚਿੱਟਾ ਚਿੱਟਾ ਆ ਗਿਆ ਨਾ।
ਹੂੰ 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 ਹਾਂ ਹੂੰ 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 ਹੂੰ
ਹੋ ਗਈ ਬੱਲੇ ਬੱਲੇ।
ਤੇ ਆ ਇਧਰ ਮੋਰਨੀ ਵਾਲੇ ਸੂਟਾਂ ਦੀ ਤਿਆਰੀ ਹੋ ਰਹੀ ਆ।
ਮੋਰਨੀ ਵਾਲੇ ਕਿਹੜਿਆਂ ਦੀ?
ਜਿਹੜਾ ਆਪਣਾ ਵਾਇਰਲ ਡਿਜ਼ਾਈਨ ਆ।
ਆਹਾ।
ਹਾਂ, ਤੇ ਹੁਣ ਇਹ ਆਪਾਂ ਇਹ ਰੌ ਸਿਲਕ ਆ, ਖਾਦੀ ਸਿਲਕ।
ਇਹ ਕੱਪੜਾ ਕਿਹੜਾ ਹੈਗਾ? ਅੱਛਾ ਅੱਛਾ।
ਇਹਨੂੰ ਡਾਈ ਕਰਕੇ ਹੁਣ ਇਹ ਤੇ ਬਣਾਇਆ ਕਰਾਂਗੇ ਸਰਦੀਆਂ 'ਚ, ਕਿਉਂਕਿ ਕਾਟਨ ਤਾਂ ਡਾਈਏਬਲ ਹੀ ਮਿਲ ਜਾਂਦੀ ਸੀ।
ਹੂੰ, ਠੀਕ ਆ, ਓਕੇ ਜਮਾ।
ਤੇ ਹੁਣ ਇਹਨੂੰ ਡਾਈ ਕਰਕੇ ਬਣਾਵਾਂਗੇ।
ਤੇ ਆ ਬਾਈ ਸਾਡਾ ਘਰ ਦਾ ਆ ਗਿਆ ਮਿੰਨੀ ਜੰਗਲ। ਇੱਥੇ ਦੁਪੱਟੇ ਵੀ ਦਿਖਾਉਣੇ, ਇੱਥੇ ਹੋਰ ਬੂਟੇ ਲਾਉਣੇ ਹੈਗੇ।
ਆਹ ਦੇਖ ਲਓ ਇਧਰ ਦੁਪੱਟੇ।
ਬਾਈ ਸਿਆਮਾ ਆਤਰ ਚ ਕਹਿੰਦਾ ਹੋਰ ਬੂਟੇ ਭੇਜਣੇ, ਇੱਥੇ ਲਾਓ, ਲਾ ਦਾਂਗੇ ਭਾਈ। ਤੇ ਆ ਆ ਗਏ ਦੁਪੱਟੇ, ਢਾਈ ਢਾਈ ਦੁਪੱਟੇ। ਘੈਂਟ ਨੇ। ਤੁਸੀਂ ਕਿਉਂ ਪੁੱਤ, ਕਿਵੇਂ ਹੋ?
ਆਹ ਦੇਖੋ।
ਠੀਕ ਆ ਜੀ।
ਕਿਵੇਂ ਸਾਈਡ ਤੇ ਚੱਲਦੇ ਹੋ?
ਕੱਲ ਨੂੰ ਸਕੂਲ ਨਹੀਂ ਜਾਣਾ ਜੀ?
ਨਹੀਂ ਜਾਣਾ ਸਕੂਲ ਜੀ।
ਹੁਣ ਤਾਂ ਸਾਈਡ।
ਤੇ ਠੀਕ ਆ, ਓਕੇ ਆ।
ਠੀਕ ਹੈ ਜੀ।
ਤੇ ਕਰ ਲਓ ਪੇਜ ਫੋਲੋ ਬਾਈ, ਤੁਸੀਂ ਵੀ ਕਹਿ ਦਿਓ ਇੱਕ ਵਾਰ ਕਰ ਲੈਣਗੇ ਫੋਲੋ, ਕਹਿ ਦਿਓ।
ਹਾਂਜੀ, ਸਾਰੇ ਸੂਟਾਂ ਦੇ ਵੀਡੀਓ ਦੇਖਣ ਵਾਸਤੇ ਮੇਰਾ ਪੇਜ ਫੋਲੋ ਕਰ ਲਓ। ਧੰਨਵਾਦ ਜੀ।